ਜਿਹੜੀਆਂ ਨੈਸ਼ਨਲ ਪਾਰਟੀਆਂ ਝੂਠ ਬੋਲ ਕੇ ਸੱਤਾ ਤੇ ਆਉਂਦੀਆਂ, ਉਹਨਾਂ ਨੂੰ ਨਕਾਰੀਏ ਤੇ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਜਿਸ ਪਾਰਟੀ ਨੇ ਪੰਜਾਬ ਨੂੰ ਇਸ ਬੁਲੰਦੀਆਂ 'ਚ ਪਹੁੰਚਾਇਆ। ਆ ਜਿਹੜੀਆਂ ਸੜਕਾਂ ਹੈ, ਆ ਜਿਹੜੀ ਬਿਜਲੀ ਸਰਪਲਸ ਹੈ, ਆ ਜਿਹੜੇ ਆਪਣੇ ਸਕੂਲ ਬਣੇ ਹੈ, ਏਅਰਪੋਰਟ ਬਣੇ ਹੈ, ਆ ਸਾਰੇ ਬਣਾਉਣ ਵਾਲਾ ਅਕਾਲੀ ਦਲ ਹੈ। ਜ਼ਮਾਨਤਾਂ ਜ਼ਬਤ ਹੋਣਗੀਆਂ ਇਹਨਾਂ ਦੀ, ਜ਼ਮਾਨਤਾਂ ਜ਼ਬਤ ਹੋਣਗੀਆਂ।
ਜਿਹੜੇ ਲੋਕਾਂ ਦਾ ਸਹਿਯੋਗ ਕਿੰਨਾ ਕੁ ਮਿਲਦਾ ਪਿਆ ਪੰਜਾਬ ਦੇ ਲੋਕ?
ਤੁਸੀਂ ਆਪ ਦੇਖ ਲਓ, ਅੱਜ ਸ਼ੁਰੂਆਤ ਕੀਤੀ ਹੈ, ਕਿਵੇਂ ਆਮ ਲੋਕੀ ਕਿਵੇਂ ਜੁੜ ਰਹੇ ਹੈ। ਆਪਾਂ ਸਾਰੇ ਪੰਜਾਬੀ ਘਰੋਂ ਨਿਕਲੀਏ, ਆ ਮਿਸ਼ਨ ਤੇ ਨਿਕਲੀਏ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਝੂਠ ਬੋਲ ਕੇ ਸੱਤਾ ਤੇ ਆਉਂਦੀਆਂ, ਉਹਨਾਂ ਨੂੰ ਨਕਾਰੀਏ ਤੇ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਜਿਸ ਪਾਰਟੀ ਨੇ ਪੰਜਾਬ ਨੂੰ ਇਸ ਬੁਲੰਦੀਆਂ 'ਚ ਪਹੁੰਚਾਇਆ।
ਅੱਛਾ, ਕਹਿੰਦੇ ਸਕੂਲ ਬਣਾਤੇ, ਅਸੀਂ ਐਜੂਕੇਸ਼ਨ ਦੇਣੇ ਪਏ, ਅਸੀਂ ਸਿਹਤ ਸੁਵਿਧਾਵਾਂ ਦੇਣੇ ਪਏ, ਲੱਗਦਾ ਪਿਆ ਤੁਹਾਨੂੰ?
ਮੈਨੂੰ ਤਾਂ ਇੱਕ ਇੱਕ ਜਗ੍ਹਾ ਦੱਸ ਦਿਓ ਐਗਜ਼ਾਮਪਲ, ਐਗਜ਼ਾਮਪਲ ਹੀ ਹੈ ਨਹੀਂ ਇਹਨਾਂ ਕੋਲੇ। ਪੰਜਾਬ ਪ੍ਰਤੀ ਕੋਈ ਨਹੀਂ ਸੋਚਦਾ।
ਕਹਿੰਦੇ ਵੀ ਤਾਣਾ ਬਾਣਾ ਖਰਾਬ ਪੁਰਾਣੀਆਂ ਸਰਕਾਰਾਂ ਨੇ ਕੀਤਾ ਸੀ, ਅਸੀਂ ਕੁਝ ਨਹੀਂ ਕੀਤਾ। ਲੱਗਦਾ ਪਿਆ ਕਿ ਇਹ ਲੋਕ ਸਵੀਕਾਰ ਕਰਨਗੇ ਇਸ ਗੱਲ ਨੂੰ?
ਆ ਜਿਹੜੀਆਂ ਸੜਕਾਂ ਹੈ, ਆ ਜਿਹੜੀ ਬਿਜਲੀ ਸਰਪਲਸ ਹੈ, ਆ ਜਿਹੜੇ ਆਪਣੇ ਸਕੂਲ ਬਣੇ ਹੈ, ਏਅਰਪੋਰਟ ਬਣੇ ਹੈ, ਆ ਸਾਰੇ ਬਣਾਉਣ ਵਾਲਾ ਅਕਾਲੀ ਦਲ ਹੈ।
ਪੰਜਾਬ ਸਰਕਾਰ ਨੂੰ ਕਿੱਥੇ ਦੇਖਦੇ ਆਪਾਂ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ?
ਜ਼ਮਾਨਤਾਂ ਜ਼ਬਤ ਹੋਣਗੀਆਂ ਇਹਨਾਂ ਦੀ, ਜ਼ਮਾਨਤਾਂ ਜ਼ਬਤ ਹੋਣਗੀਆਂ।
ਸਰ, ਇਹ ਜਿਹੜੇ ਲੋਕਾਂ ਦਾ ਸਹਿਯੋਗ ਕਿੰਨਾ ਕੁ ਮਿਲਦਾ ਪਿਆ ਪੰਜਾਬ ਦੇ ਲੋਕ?
ਤੁਸੀਂ ਆਪ ਦੇਖ ਲਓ, ਅੱਜ ਸ਼ੁਰੂਆਤ ਕੀਤੀ ਹੈ, ਕਿਵੇਂ ਆਮ ਲੋਕੀ ਕਿਵੇਂ ਜੁੜ ਰਹੇ ਹੈ।
ਲੱਗਦਾ ਕਿ ਅਕਾਲੀ ਦਲ ਵਾਸਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਕਿਤੇ ਨਾ ਕਿਤੇ ਸਟੈਂਡ ਨਹੀਂ ਕਰੇਗੀ, ਕਿਉਂਕਿ ਉਹਨਾਂ ਦੇ ਆਪਣੇ ਵਿੱਚ ਜਿਹੜੇ ਕਲੇਸ਼ ਵਾ ਉਹ ਵੀ ਨਹੀਂ ਮੁੱਕਦੇ ਪਏ।
ਦੇਖੋ, ਆਮ ਆਦਮੀ ਤੇ ਕਾਂਗਰਸ ਇਕੱਠੇ ਹੋ ਗਏ ਹੈ।
ਆਉਣ ਵਾਲੇ ਵਾਸਤੇ ਸਮੇਂ ਵਾਸਤੇ ਲੋਕਾਂ ਵਾਸਤੇ ਕੁਝ ਖਾਸ ਅਕਾਲੀ ਦਲ ਵੱਲੋਂ ਲਿਆਂਦਾ ਜਾਏਗਾ। ਕਿਸਾਨਾਂ ਵੱਲੋਂ ਹੁਣ ਦੁਬਾਰਾ ਧਰਨੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਦਿੱਲੀ ਦੇ ਵਿੱਚ, ਸਹਿਯੋਗ ਦਿੱਤਾ ਜਾਏਗਾ।
ਸੀ ਅਕਾਲੀ ਦਲ ਨੇ ਜੋ ਕਿਸਾਨੀ ਵਾਸਤੇ ਕੀਤਾ ਹੈ ਪੂਰੇ ਦੇਸ਼ ਵਿੱਚ, ਸਾਰਾ ਕਰਨ ਵਾਲਾ ਅਕਾਲੀ ਦਲ ਹੈ। ਅੱਜ ਜਿਹੜੇ ਖੇਤਾਂ 'ਚ ਅੱਜ ਪਾਣੀ ਆ ਰਿਹਾ ਹੈ, ਕੱਸੀਆਂ ਹੈ, ਖਾਲੇ ਹੈ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਮੰਡੀਆਂ ਹੈ, ਸਾਰੀਆਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਤਾਂ ਬਿਲਕੁਲ ਇਹ ਸਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ Daily Post Punjabi ਦੇ ਉੱਤੇ ਖਾਸ ਚਰਚਾ ਕੀਤੀ ਗਈ ਹੈ ਤਾਂ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜੇਗਾ ਇਹ ਪੰਜਾਬ ਦੇ ਲੋਕ ਆਪ ਹੀ ਤੈਅ ਕਰਦੇ ਪਏ ਨੇ। ਪੰਜਾਬ ਦੇ ਲੋਕ ਇਸ ਵੇਲੇ ਆਪ ਹੀ ਸ਼੍ਰੋਮਣੀ ਅਕਾਲੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਤੇ ਨਾ ਕਿਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅਟਾਰੀ।
ਆਪਾਂ ਸਾਰੇ ਪੰਜਾਬੀ ਘਰੋਂ ਨਿਕਲੀਏ, ਆ ਮਿਸ਼ਨ ਤੇ ਨਿਕਲੀਏ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਝੂਠ ਬੋਲ ਕੇ ਸੱਤਾ ਤੇ ਆਉਂਦੀਆਂ, ਉਹਨਾਂ ਨੂੰ ਨਕਾਰੀਏ ਤੇ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਜਿਸ ਪਾਰਟੀ ਨੇ ਪੰਜਾਬ ਨੂੰ ਇਸ ਬੁਲੰਦੀਆਂ 'ਚ ਪਹੁੰਚਾਇਆ।
ਅੱਛਾ, ਕਹਿੰਦੇ ਸਕੂਲ ਬਣਾਤੇ, ਅਸੀਂ ਐਜੂਕੇਸ਼ਨ ਦੇਣੇ ਪਏ, ਅਸੀਂ ਸਿਹਤ ਸੁਵਿਧਾਵਾਂ ਦੇਣੇ ਪਏ, ਲੱਗਦਾ ਪਿਆ ਤੁਹਾਨੂੰ?
ਮੈਨੂੰ ਤਾਂ ਇੱਕ ਇੱਕ ਜਗ੍ਹਾ ਦੱਸ ਦਿਓ ਐਗਜ਼ਾਮਪਲ, ਐਗਜ਼ਾਮਪਲ ਹੀ ਹੈ ਨਹੀਂ ਇਹਨਾਂ ਕੋਲੇ, ਪੰਜਾਬ ਪ੍ਰਤੀ ਕੋਈ ਨਹੀਂ ਸੋਚਦਾ।
ਕਹਿੰਦੇ ਵੀ ਤਾਣਾ ਬਾਣਾ ਖਰਾਬ ਪੁਰਾਣੀਆਂ ਸਰਕਾਰਾਂ ਨੇ ਕੀਤਾ ਸੀ, ਅਸੀਂ ਕੁਝ ਨਹੀਂ ਕੀਤਾ। ਲੱਗਦਾ ਪਿਆ ਕਿ ਇਹ ਲੋਕ ਸਵੀਕਾਰ ਕਰਨਗੇ ਇਸ ਗੱਲ ਨੂੰ?
ਆ ਜਿਹੜੀਆਂ ਸੜਕਾਂ ਹੈ, ਆ ਜਿਹੜੀ ਬਿਜਲੀ ਸਰਪਲਸ ਹੈ, ਆ ਜਿਹੜੇ ਆਪਣੇ ਸਕੂਲ ਬਣੇ ਹੈ, ਏਅਰਪੋਰਟ ਬਣੇ ਹੈ, ਆ ਸਾਰੇ ਬਣਾਉਣ ਵਾਲਾ ਅਕਾਲੀ ਦਲ ਹੈ।
ਪੰਜਾਬ ਸਰਕਾਰ ਨੂੰ ਕਿੱਥੇ ਦੇਖਦੇ ਆਪਾਂ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ?
ਜ਼ਮਾਨਤਾਂ ਜ਼ਬਤ ਹੋਣਗੀਆਂ ਇਹਨਾਂ ਦੀ, ਜ਼ਮਾਨਤਾਂ ਜ਼ਬਤ ਹੋਣਗੀਆਂ।
ਸਰ, ਇਹ ਜਿਹੜੇ ਲੋਕਾਂ ਦਾ ਸਹਿਯੋਗ ਕਿੰਨਾ ਕੁ ਮਿਲਦਾ ਪਿਆ ਪੰਜਾਬ ਦੇ ਲੋਕ?
ਤੁਸੀਂ ਆਪ ਦੇਖ ਲਓ, ਅੱਜ ਸ਼ੁਰੂਆਤ ਕੀਤੀ ਹੈ, ਕਿਵੇਂ ਆਮ ਲੋਕੀ ਕਿਵੇਂ ਜੁੜ ਰਹੇ ਹੈ।
ਲੱਗਦਾ ਕਿ ਅਕਾਲੀ ਦਲ ਵਾਸਤੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਕਿਤੇ ਨਾ ਕਿਤੇ ਸਟੈਂਡ ਨਹੀਂ ਕਰੇਗੀ, ਕਿਉਂਕਿ ਉਹਨਾਂ ਦੇ ਆਪਣੇ ਵਿੱਚ ਜਿਹੜੇ ਕਲੇਸ਼ ਵਾ ਉਹ ਵੀ ਨਹੀਂ ਮੁੱਕਦੇ ਪਏ।
ਦੇਖੋ, ਆਮ ਆਦਮੀ ਤੇ ਕਾਂਗਰਸ ਇਕੱਠੇ ਹੋ ਗਏ ਹੈ।
ਆਉਣ ਵਾਲੇ ਵਾਸਤੇ ਸਮੇਂ ਵਾਸਤੇ ਲੋਕਾਂ ਵਾਸਤੇ ਕੁਝ ਖਾਸ ਅਕਾਲੀ ਦਲ ਵੱਲੋਂ ਲਿਆਂਦਾ ਜਾਏਗਾ? ਕਿਸਾਨਾਂ ਵੱਲੋਂ ਹੁਣ ਦੁਬਾਰਾ ਧਰਨੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਦਿੱਲੀ ਦੇ ਵਿੱਚ, ਸਹਿਯੋਗ ਦਿੱਤਾ ਜਾਏਗਾ?
ਸੀ ਅਕਾਲੀ ਦਲ ਨੇ ਜੋ ਕਿਸਾਨੀ ਵਾਸਤੇ ਕੀਤਾ ਹੈ ਪੂਰੇ ਦੇਸ਼ ਵਿੱਚ, ਸਾਰਾ ਕਰਨ ਵਾਲਾ ਅਕਾਲੀ ਦਲ ਹੈ। ਅੱਜ ਜਿਹੜੇ ਖੇਤਾਂ 'ਚ ਅੱਜ ਪਾਣੀ ਆ ਰਿਹਾ ਹੈ, ਕੱਸੀਆਂ ਹੈ, ਖਾਲੇ ਹੈ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਮੰਡੀਆਂ ਹੈ, ਸਾਰੀਆਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਤਾਂ ਬਿਲਕੁਲ ਇਹ ਸਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ Daily Post Punjabi ਦੇ ਉੱਤੇ ਖਾਸ ਚਰਚਾ ਕੀਤੀ ਗਈ ਹੈ ਤਾਂ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜੇਗਾ ਇਹ ਪੰਜਾਬ ਦੇ ਲੋਕ ਆਪ ਹੀ ਤੈਅ ਕਰਦੇ ਪਏ ਨੇ। ਪੰਜਾਬ ਦੇ ਲੋਕ ਇਸ ਵੇਲੇ ਆਪ ਹੀ ਸ਼੍ਰੋਮਣੀ ਅਕਾਲੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਤੇ ਨਾ ਕਿਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅਟਾਰੀ।